ਓ ਯਾਰ ਕਉ
ਇਹ ਉਹੀ ਬੰਦਾ ਬਾਈ, ਜੇ ਉਧਾਰ ਲੈ ਕੇ ਜਾਣੇ ਆ ਨਾ, ਇਹ ਤੋਂ ਉਧਾਰ ਵੀ ਲੈ ਕੇ ਜਾਇਓ। ਇਹ ਲੁਕਦਾ ਫਿਰਦਾ ਵੀ ਮੈਨੂੰ ਉਧਾਰ ਵਾਲੇ ਯਾਰ ਦੋਸਤ ਤੰਗ ਕਰਦੇ ਆ। ਹਾਂਜੀ ਦੋਸਤੋ, ਇਹ ਆਪਾਂ ਬਾਈ ਦੁਕਾਨ ਕਰ ਲਈ ਕੱਪੜੇ ਦੀ। ਫਾਇਰ ਬ੍ਰਿਗੇਡ ਵਾਲੀ ਗਲੀ ਆ, ਉਹ ਸਾਹਮਣੇ ਚੌਂਕ ਹੈ ਜਿਹੜਾ ਉਹ ਦਿਸੀ ਜਾਂਦਾ, ਤੇ ਗੋਲ ਡਿੱਗੀ ਆ ਜਾਂਦੀ ਹੈ ਕੋਲ ਹੀ। ਤੇ ਜ਼ਰੂਰ ਵਿਜ਼ਿਟ ਕਰੋ। ਤੇ ਇਹ ਬਾਈ ਵਿੱਕੀ ਹੁੰਦਾ ਇੱਥੇ, ਜਿਹੜੀ ਮਰਜ਼ੀ ਕੰਟਰੀ ਦੇ ਤੁਸੀਂ ਕੱਪੜੇ ਕਹੋਗੇ, ਉਸੇ ਕੰਟਰੀ ਦੇ ਕੱਪੜੇ ਬਾਈ ਨੇ ਤੁਹਾਨੂੰ ਕੱਢ ਕੇ ਦੇ ਦੇਣੇ ਆ। ਤੁਹਾਨੂੰ ਦੱਸਣ ਦੀ ਲੋੜ ਵੀ ਨਹੀਂ ਪੈਣੀ ਵੀ ਬਾਈ ਸਾਨੂੰ ਆਹ ਦੇ ਦੇ, ਆਹ ਦੇ ਦੇ। ਤੁਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ, ਜਿਹੜਾ ਮਰਜ਼ੀ ਨਾਂ ਲੈ ਦਿਓ, ਗਰਮੀ ਸਰਦੀ ਦਾ, ਜੇ ਬਰਫੀਲੇ 'ਚ ਵੀ ਕੰਮ ਕਰੋਗੇ ਉੱਥੇ, ਉਹਦੇ ਵੀ ਕੱਪੜੇ ਤੁਹਾਨੂੰ ਇੱਥੋਂ ਸਾਰੇ ਮਿਲ ਜਾਣਗੇ। ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਆਹ ਲਓ ਜੀ, ਧੰਨਵਾਦ ਦੋਸਤੋ। ਅੱਗੇ ਵੀਡੀਓ ਚੰਗੀ ਲੱਗੀ ਤਾਂ ਜਰੂਰ ਸ਼ੇਅਰ ਕਰਿਓ ਤੇ ਬਾਈ ਬਣ ਕੇ ਬਾਈ ਕੋਲੇ ਵਿਜ਼ਿਟ ਜਰੂਰ ਕਰੋ। ਆਹ ਵਿੱਕੀ ਸਿਲੈਕਸ਼ਨ ਦਾ ਲੋਗੋ ਆ ਸਾਰਾ। ਤੇ ਇੱਧਰ ਫੇਰ ਬਾਹਰ ਦਾ ਵਿਊ ਦਿਖਾ ਦਈਏ। ਫਾਇਰ ਬ੍ਰਿਗੇਡ ਵਾਲੀ ਗਲੀ, ਇੱਧਰਲੇ ਪਾਸੇ ਗੋਲ ਡਿੱਗੀ ਆ ਰਹਿ ਜਾਂਦੀ ਆ। ਐ ਭੱਜੇਗਾ ਕਿੰਨਾ ਕੁ ਚਿਰ ਆ?
ਓ ਯਾਰ ਕਉ
ਇਹ ਉਹੀ ਬੰਦਾ ਬਾਈ, ਜੇ ਉਧਾਰ ਲੈ ਕੇ ਜਾਣੇ ਆ ਨਾ, ਇਹ ਤੋਂ ਉਧਾਰ ਵੀ ਲੈ ਕੇ ਜਾਇਓ। ਇਹ ਲੁਕਦਾ ਫਿਰਦਾ ਵੀ ਮੈਨੂੰ ਉਧਾਰ ਵਾਲੇ ਯਾਰ ਦੋਸਤ ਤੰਗ ਕਰਦੇ ਆ। ਇਹ ਮੂੰਹ ਨਹੀਂ ਦਿਖਾ ਰਿਹਾ ਹੁਣ, ਨਿਕਲਣਾ ਬਾਹਰ
ਬਸ।
ਆ ਜਾ। ਕੱਟਤੀ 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 ਆ ਲੈ, ਕੱਟਤੀ ਬੱਕਾ ਲੈ ਆ ਜਾ।
ਪਹਿਲਾਂ ਕਰ। ਫੋਨ ਥੱਲੇ ਰੱਖ।
ਕੱਟ ਥੱਲੇ ਤਾਂ ਰੱਖਦਾ ਹੁਣ, ਹੋਰ ਐਦੂ ਥੱਲੇ, ਐਦੂ ਥੱਲੇ ਕਿੰਨਾ ਕੁ ਰੱਖਾਂ ਹੁਣ?
ਮੁੱਦਾ ਕਰ ਦੇ, ਮੁੱਦਾ ਕਰ ਦੇ।
ਮੂੰਹ ਤਾਂ ਉਲਟੀਆਂ ਲੱਗ ਜਾਣਗੀਆਂ ਇਹਨੂੰ ਵਿਚਾਰੇ ਨੂੰ।
ਰੱਖ ਦੇ ਕੇ ਰੱਖ ਦੇ ਕੇ।
ਲੈ ਰੱਖਤਾ,
ਦੀਦੀ ਜਾਂਦਾ ਮੈਨੂੰ।
ਸੁਣਦਾ ਹੀ ਆ ਤੈਨੂੰ।
ਓ ਯਾਰ ਕਹੋ ਯਾਰ ਦੀਪਾ, ਤੂੰ ਬੜੇ ਪੰਗੇ ਆਗਣਗੇ। ਉਹੀ ਬੰਦੇ ਆਏ ਜਿਹੜੇ ਪਹਿਲਾਂ ਵੀਡੀਓ ਬਣਾਉਂਦੇ ਸੀ।